ਮਾਨਯੋਗ ਡੀਜੀਪੀ ਪੰਜਾਬ ਅਤੇ ਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਐਸਐਸਪੀ ਪਟਿਆਲਾ ਦੀ ਸੁਪਰਵਿਜ਼ਨ ਵਿੱਚ ਇੱਕ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਮੁਹਿੰਮ ਦੇ ਤਹਿਤ ਸਪੈਸ਼ਲ ਟੀਮ ਦਾ ਗਠਨ ਕਰਕੇ ਮਾੜੇ ਅਨਸਰ ਬੰਦਿਆਂ ਨੂੰ ਕਾਬੂ ਕਰਨ ਦੇ ਲਈ ਸਪੈਸ਼ਲ ਮੁਹਿੰਮ ਚਲਾਈ ਜਾਂਦੀ ਹੈ। ਇਸ ਮੁਹਿੰਮ ਦੇ ਤਹਿਤ ਪਟਿਆਲਾ ਪੁਲਿਸ ਨੂੰ ਵੱਡੀ ਸਫਲਤਾ ਉਸ ਸਮਾਂ ਮਿਲੀ ਜਦੋਂ ਸਰਦਾਰ ਗੁਰਦੇਵ ਸਿੰਘ ਧਾਲੀਵਾਲ, ਡੀਐਸਪੀ ਰੂਰਲ ਪਟਿਆਲਾ ਤੇ ਐਸਐਚਓ ਸਦਰ ਪਟਿਆਲਾ ਤੇ ਚੌਕੀ ਇੰਚਾਰਜ ਬਲਬੇੜਾ ਨਿਸ਼ਾਨ ਸਿੰਘ, ਇਹ ਟੀਮ ਨੇ ਮੋਟਰਸਾਈਕਲ ਚੋਰੀ ਕਰਨ ਵਾਲੇ ਗਿਰੋਹ ਨੂੰ ਕਾਬੂ ਕਰਕੇ ਉਹਨਾਂ ਦੇ ਖਿਲਾਫ ਇੱਕ ਪਰਚਾ ਦਰਜ ਕੀਤਾ।
ਚੁੱਪੀ।
ਪਰਚਾ ਮੁਕੱਦਮਾ ਨੰਬਰ 23 dated 5/3/2023 under section 379, 411, 201, 120 B IPC ਦੇ ਤਹਿਤ ਦਰਜ ਕਰਕੇ 16 ਮੋਟਰਸਾਈਕਲ ਤੇ 21 ਮੋਟਰਸਾਈਕਲ ਦੇ ਸਪੇਅਰ ਪਾਰਟਸ ਬਰਾਮਦ ਕੀਤੇ ਗਏ।
ਕੰਮ ਕਾਰ ਕੀ ਕਰਦੇ ਸੀ ਬੰਦੇ? ਕਿੱਥੋਂ ਕਿੱਥੋਂ ਕੋਈ ਚੋਰੀ ਕਰਦੇ ਸੀਗੇ? ਕਿਵੇਂ ਕਰਦੇ ਸੀ?
ਦੇਖੋ, ਇਸ ਗਿਰੋਹ ਵਿੱਚ ਹੁਣ ਤੱਕ ਦੀ ਤਫਤੀਸ਼ ਮੁਤਾਬਿਕ ਪੰਜ ਅਕਿਊਜ਼ਡ ਸ਼ਾਮਿਲ ਹਨ। ਇਸ ਵਿੱਚ ਤਿੰਨ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜਿਨ੍ਹਾਂ ਦਾ ਨਾਮ ਸਤਵਿੰਦਰ ਸਿੰਘ, ਜਗਸੀਰ ਸਿੰਘ ਤੇ ਜਸਵਿੰਦਰ ਸਿੰਘ ਹੈ। ਚੌਥਾ ਬੰਦਾ ਸੁਖਦੇਵ ਸਿੰਘ ਕਬਾੜੀਆ ਦਾ ਕੰਮ ਕਰਦਾ ਹੈ, ਉਸ ਦੀ ਗ੍ਰਿਫਤਾਰੀ ਹੁਣ ਬਾਕੀ ਹੈ ਔਰ ਪੰਜਵਾਂ ਜੋ ਅਕਿਊਜ਼ ਹੈ, ਉਸ ਦਾ ਨਾਮ ਸੰਜੀਤ ਸਿੰਘ ਹੈ।
ਇਹ ਸਰ ਕਿੱਥੇ ਕਿੱਥੇ ਵਾਰਦਾਤ, ਇਹ ਜਿਹੜੀਆਂ ਵਾਰਦਾਤਾਂ ਸਰ ਹੋਈਆਂ ਨੇ, ਕਿੱਥੇ ਕਿੱਥੇ ਇਹਨਾਂ ਨੇ ਮੋਟਰਸਾਈਕਲ ਚੋਰੀ ਕੀਤੇ ਸੀ ਜੀ?
ਸਾਰੇ ਪਟਿਆਲੇ ਜੇਲ੍ਹ ਨਾਲ ਸੰਬੰਧਿਤ ਹੈ ਜੀ?
ਇਹ ਗਰੁੱਪ ਖਾਸ ਕਰਕੇ ਸ਼ਹਿਰੀ ਏਰੀਆ ਵਿੱਚ ਲਾਈਕ ਪਟਿਆਲਾ, ਸਮਾਣਾ ਤੇ ਨਾਭਾ ਵਿਖੇ ਐਕਟਿਵ ਸੀਗਾ।
ਤੇ ਸਰ ਕੋਈ ਜਿਹੜੀਆਂ ਕੰਪਲੇਂਟਾਂ ਚੋਰੀ ਦੀਆਂ ਤੁਸੀਂ ਦਰਜ ਕੀਤੀਆਂ ਨੇ, ਕੋਈ ਪਾਰਟੀ ਆਈ ਵੀ ਹੈ ਤੁਹਾਡੇ ਕੋਲ, ਪਹੁੰਚ ਕੀਤੀ ਹੈ ਜਿਨ੍ਹਾਂ ਦੇ ਮੋਟਰਸਾਈਕਲ ਹੋਣਗੇ?
ਨਹੀਂ, ਸਾਨੂੰ ਮੁਖਬਰ ਖਾਸ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਜਿਸ ਦੇ ਆਧਾਰ ਤੇ ਸਾਡੀ ਟੀਮ ਨੇ ਖੁਫੀਆ ਸੋਰਸ ਲਗਾ ਕੇ ਉਹਨਾਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਬਰਾਮਦਗੀ ਕਰਾਈ।
ਹੂੰ
ਕਿੱਥੋਂ ਦੇ ਰਹਿਣ ਵਾਲੇ ਜਿਹੜੇ ਗਰੋਹ ਹੈ, ਕਿੱਥੋਂ ਦੇ ਸਾਰੇ ਇਕੱਠੇ ਕਿਵੇਂ ਹੋਏ?
ਪਟਿਆਲਾ ਦੇ ਰਹਿਣੇ ਵਾਲੇ ਹੈ, ਲਾਈਕ ਜਿਵੇਂ ਸਤਵਿੰਦਰ ਧਰਮਕੋਟ ਦਾ ਰਹਿਣੇ ਵਾਲਾ ਹੈ, ਜਗਸੀਰ ਬਕਸੀ ਵਾਲਾ ਥਾਣਾ ਦਾ ਏਰੀਆ ਦਾ ਰਹਿਣੇ ਵਾਲਾ ਹੈ।
ਸਾਰੇ ਇਕੱਠੇ ਕਿਵੇਂ ਹੋਏ? ਇਹਨਾਂ ਦਾ ਆਪਸੀ ਤਾਲਮੇਲ ਕਿਵੇਂ ਹੋਇਆ ਜੀ? ਇਹ ਪੁਰਾਣੇ
ਅੱਗੇ ਦੀ ਤਫਤੀਸ਼ ਜਾਰੀ ਹੈ।
ਹੂੰ।
ਇਹਨਾਂ ਦੇ ਪਹਿਲੇ ਮੁਕੱਦਮੇ ਦਰਜ ਹੈ?
ਤਿੰਨ ਦੇ ਖਿਲਾਫ ਮੁਕੱਦਮੇ ਦਰਜ ਹੈ ਪਹਿਲੇ ਵੀ।
ਕਿੱਦਾਂ ਦੇ, ਐਨਡੀਪੀਐਸ ਜਾਂ ਚੋਰੀ ਦੀ?
ਦੋ ਦੇ ਖਿਲਾਫ ਚੋਰੀ ਦੇ ਹੈ, ਇੱਕ ਦੇ ਖਿਲਾਫ ਲੜਾਈ ਝਗੜੇ ਦਾ ਹੈ। ਦੇਖੋ, ਸਾਡੀ ਮੁੱਢਲੀ ਤਫਤੀਸ਼ ਜੋ ਸਾਹਮਣੇ ਆਇਆ ਹੈ, ਇਹ ਸਪੇਅਰ ਪਾਰਟਸ ਵੀ ਮਾਰਕੀਟ ਵਿੱਚ ਵੇਚਦੇ ਹੈ, ਜਿਸ ਕਰਕੇ ਵੇ ਵੈਸੇ ਮੋਟਰਸਾਈਕਲ ਨੂੰ ਟਾਰਗੇਟ ਕਰਦੇ ਆ ਜਿਨ੍ਹਾਂ ਨੂੰ ਅੱਗੇ ਵੇਚਣਾ ਸੌਖਾ ਹੋ।
ਤੇ ਸਰ, ਪਟਿਆਲਾ ਪੁਲਿਸ ਦਾ ਕੀ ਮੈਸੇਜ ਹੈ ਜੀ ਇਹੋ ਜਿਹੇ ਜਿਹੜੇ ਮਾੜੇ ਅਨਸਰ ਨੇ ਜੀ ਉਹਨਾਂ ਨੂੰ?
ਸਾਡਾ ਯਹੀ ਮੈਸੇਜ ਹੈ ਕਿ ਪਟਿਆਲਾ ਪੁਲਿਸ ਜੋ ਵੀ ਮਾੜੇ ਅਨਸਰ ਬੰਦੇ ਹੈ, ਉਹਨਾਂ ਦੇ ਖਿਲਾਫ ਕਿਆ ਹੈ, ਸਟ੍ਰਿਕਟ ਐਕਸ਼ਨ ਲੈਣੇ ਦੇ ਲਈ ਤਿਆਰ ਹੈ। That's all.
Sir, ਨੌਜਵਾਨ ਹੀ ਕਾਫੀ ਇਸ ਮਾਮਲੇ 'ਚ ਆ ਰਹੇ ਨੇ ਸਾਹਮਣੇ, ਜਿਵੇਂ ਇਹ ਵੀ ਕਾਫੀ ਘੱਟ ਉਮਰ ਦੇ ਹੈਗੇ ਨੇ, ਉਹਨਾਂ ਨੂੰ ਕੀ ਅਪੀਲ ਹੈ ਜੀ ਤੁਹਾਡੀ?
ਉਹਨਾਂ ਨੂੰ ਸਾਡੇ ਵੱਲੋਂ ਇਹ ਅਪੀਲ ਕੀਤੀ ਜਾਂਦੀ ਹੈ ਕਿ ਉਹ ਚੰਗੇ ਕੰਮ ਵਿੱਚ ਲੱਗੇ, ਨੌਕਰੀ ਦੇਖੇ, ਕੁਝ ਟ੍ਰੇਨਿੰਗ लें, ਅੱਗੇ ਪੜ੍ਹਾਈ करें।
ਠੀਕ।